ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ Mausam The Weather channel ਦੇ ਨਾਲ। ਇਸ ਟਾਈਮ ਰਾਤ ਦੇ 8 ਵੱਜ ਚੁੱਕੇ ਨੇ, 16 ਫਰਵਰੀ 2026 ਦਾ ਸੂਰਜ ਛਿਪ ਚੁੱਕਿਆ। ਅੱਜ ਸਾਰਾ ਦਿਨ ਸੂਰਜ ਚਮਕਦਾ ਰਿਹਾ ਤੇ ਪੰਜਾਬ ਦੇ ਵਿੱਚ ਜ਼ਿਆਦਾਤਰ ਥਾਵਾਂ ਤੇ ਤਾਪਮਾਨ 25 ਤੋਂ ਜਿਹੜਾ 28 ਡਿਗਰੀ ਸੈਲਸੀਅਸ ਦੇ ਵਿੱਚ ਵਿੱਚ ਰਿਕਾਰਡ ਦਰਜ ਕੀਤਾ ਗਿਆ। ਘੱਟੋ ਘੱਟ ਤਾਪਮਾਨ ਅੱਜ ਤੜਕਸਾਰ 7 ਤੋਂ ਲੈ ਕੇ 14 ਡਿਗਰੀ ਸੈਲਸੀਅਸ ਦੇ ਵਿੱਚ ਵਿੱਚ ਰਿਕਾਰਡ ਹੋਇਆ। ਅਸੀਂ ਸ਼ੁਰੂ ਦੇ ਵਿੱਚ ਹੀ ਕਹਿ ਦਈਏ ਕਿ ਅਗਲੇ 48 ਘੰਟਿਆਂ ਦੇ ਦੌਰਾਨ ਜਿਹੜਾ ਸਿਸਟਮ ਲੰਘਣਾ, ਜਿਹਨੇ ਰਾਜਸਥਾਨ ਦੇ ਕਈ ਖੇਤਰਾਂ ਦੇ ਵਿੱਚ ਗੜੇਮਾਰ ਕਰਨੀ ਆ, ਇਸ ਸਿਸਟਮ ਦੇ ਦੌਰਾਨ ਅਗਲੇ 48 ਘੰਟਿਆਂ ਦੇ ਜਿਹੜਾ ਇਹ ਘਟਨਾਕ੍ਰਮ ਹੋਊਗਾ, ਪੰਜਾਬ ਹਰਿਆਣਾ ਦੇ ਜ਼ਿਆਦਾਤਰ ਖੇਤਰਾਂ 'ਚ ਮੀਂਹ ਨਾ ਹੀ ਪੈਣ ਦੇ ਆਸਾਰ ਨੇ, ਪਰ ਫਿਰ ਵੀ ਕਿਤੇ ਕਿਤੇ ਗੜੇਮਾਰ ਹੋਣ ਦੇ ਜਾਂ ਕਿਤੇ ਕਿਤੇ ਛਰਾਟਾ ਪੈਣ ਦੇ ਆਸਾਰ ਬਣ ਸਕਦੇ ਆ, ਖਾਸ ਤੌਰ ਤੇ 18 ਫਰਵਰੀ ਨੂੰ। ਗੱਲ ਕਰਦੇ ਹਾਂ ਕਿ ਇੱਕ ਸਿਸਟਮ ਜਿਹੜਾ ਕਿ ਆਪਾਂ ਪਿਛਲੇ ਦਿਨਾਂ ਤੋਂ ਜ਼ਿਕਰ ਕਰਦੇ ਆ ਰਹੇ ਸੀਗੇ, ਉਹ ਇਸ ਟਾਈਮ ਜਿਹੜਾ ਪਾਕਿਸਤਾਨ ਦੇ ਇਹਨਾਂ ਖੇਤਰਾਂ ਨੂੰ ਕ੍ਰਾਸ ਕਰਦਾ ਹੋਇਆ ਚੜ੍ਹਦੇ ਵੱਲੋਂ ਅੱਗੇ ਵਧ ਰਿਹਾ, ਜਿਹੜਾ ਕਿ ਅਗਲੇ 48 ਘੰਟੇ ਦੇ ਦੌਰਾਨ ਉੱਤਰ ਪੱਛਮੀ ਭਾਰਤ ਦੇ ਇਹਨਾਂ ਖੇਤਰਾਂ ਦੇ ਉੱਪਰ ਦੀ ਲੰਘਦਾ ਹੋਇਆ ਅਗਲੇ ਪਾਸੇ ਨੂੰ ਜਿਹੜਾ ਕੂਚ ਕਰੂਗਾ। ਸੋ ਆਹ ਵੈਸਟਰਨ ਡਿਸਟਰਬੈਂਸ ਆ ਜਿਹੜੀ ਲਹਿੰਦੇ ਵੱਲੋਂ ਚੱਲ ਕੇ ਚੜ੍ਹਦੇ ਵੱਲੋਂ ਆ ਰਹੀ ਹੈਗੀ। ਸੋ ਕਹਾਣੀ ਕੀ ਵਾਪਰੂ? ਕਹਾਣੀ ਇਹ ਵਾਪਰੂਗੀ ਕਿ ਇੱਕ ਤਾਂ ਕੱਲ 17 ਫਰਵਰੀ 2026 ਨੂੰ ਇਹ ਸਿਸਟਮ ਦੇ ਵਿੱਚੋਂ ਆ ਰਹੀ ਬੱਦਲਵਾਈ ਆਪਣੇ ਰਾਜਸਥਾਨ, ਪੰਜਾਬ, ਹਰਿਆਣਾ ਜਾਂ ਪਹਾੜੀ ਖੇਤਰਾਂ ਦੇ ਉੱਪਰ ਦੀ ਲੰਘਣਾ ਸ਼ੁਰੂ ਕਰੂਗੀ। ਸੋ ਵਿੱਚ ਵਿੱਚ ਦੀ ਸੂਰਜ ਝਾਤੀਆਂ ਮਾਰਦਾ ਰਹੂਗਾ। ਦਿਨ ਦੇ ਤਾਪਮਾਨ ਦੇ ਵਿੱਚ ਕੋਈ ਖਾਸ ਗਿਰਾਵਟ ਇਸ ਬੱਦਲਵਾਈ ਕਰਕੇ ਦਰਜ ਨਹੀਂ ਹੋਊਗੀ। ਜਿਵੇਂ ਕੱਲ ਦਾ ਦੁਪਹਿਰਾ ਹੋਊਗਾ, ਦੁਪਹਿਰ ਬਾਅਦ ਖਾਸ ਤੌਰ ਤੇ ਉਹਨਾਂ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋਣ ਦੇ ਆਸਾਰ ਹੋਣਗੇ ਜਿੱਥੇ ਸਰੋਂ ਪੱਕ ਚੁੱਕੀ ਹੈ ਜਾਂ ਸਰੋਂ ਦੀ ਕਟਾਈ ਚੱਲ ਰਹੀ ਹੈ, ਜਾਂ ਜਿੱਥੇ ਛੋਲੇ ਪੱਕ ਚੁੱਕੇ ਨੇ, ਛੋਲਿਆਂ ਦੀ ਕਟਾਈ ਚੱਲ ਰਹੀ ਆ। ਕਹਿਣ ਤੋਂ ਭਾਵ ਰਾਜਸਥਾਨ, ਪੰਜਾਬ, ਹਰਿਆਣਾ ਦੇ ਜੇਕਰ ਜ਼ਮੀਨੀ ਤੌਰ ਤੇ ਹਕੀਕਤ ਦੇਖੀ ਜਾਵੇ, ਇੱਕ ਤਾਂ ਉਹ ਖੇਤਰ ਨੇ ਜਿੱਥੇ ਹਰੇ ਰੰਗ ਦੇ ਵਿੱਚ ਕਣਕ ਖੜੀ ਹੈ ਤੇ ਇੱਕ ਉਹ ਖੇਤਰ ਨੇ ਜਿੱਥੇ ਕੁਝ ਫਸਲਾਂ ਪੱਕ ਕੇ ਤਿਆਰ ਹੋ ਚੁੱਕੀਆਂ ਨੇਗੀਆਂ। ਸੋ ਜਦੋਂ ਸੂਰਜ ਦੀ ਹੀਟ ਪੈਣੀ ਆ, ਜਿਹੜੀ ਕਣਕ ਦੀ ਹਰੇ ਰੰਗ ਦੀ ਫਸਲ ਆ ਉਹਨੇ ਹੀਟ ਸੋਖ ਲੈਣੀ ਆ, ਉਹਨੇ ਬੈਕ ਉਸੇ ਵੇਲੇ ਨਹੀਂ ਛੱਡਣੀ। ਪਰ ਜਿਹੜੇ ਖੇਤਰਾਂ ਦੇ ਵਿੱਚ ਫਸਲਾਂ ਪੱਕ ਕੇ ਸੁੱਕ ਚੁੱਕੀਆਂ ਨੇ, ਉਹਨਾਂ ਖੇਤਰਾਂ ਦੇ ਵਿੱਚ ਜਦੋਂ ਸਵੇਰ ਤੋਂ ਦੁਪਹਿਰ ਤੱਕ ਹੀਟ ਪੈਣੀ ਆ, ਉਹ ਹੀਟ ਦੁਪਹਿਰ ਵੇਲੇ ਇੱਕਦਮ ਬੈਕ ਬਾਉਂਸ ਕਰਦੀ ਆ, ਵਾਪਸ ਜਾਂਦੀ ਹੈਗੀ। ਉਹਦੇ ਨਾਲ ਜਿਹੜਾ ਬੱਦਲਾਂ ਦਾ ਨਿਰਮਾਣ ਹੋਊਗਾ, ਉਹਦੇ ਵਿੱਚ ਗਰਜ ਲਿਸ਼ਕ ਹੋਊ, ਉਹਦੇ ਨਾਲ ਕੁਝ ਕੁ ਥਾਵਾਂ ਤੇ ਗੜੇਮਾਰ ਹੋਣ ਦੇ ਆਸਾਰ ਕੱਲ 17 ਦੀ ਦੁਪਹਿਰ ਤੋਂ ਬਾਅਦ ਰਾਜਸਥਾਨ ਦੇ ਕੁਝ ਕੁ ਖੇਤਰਾਂ 'ਚ ਹੋਣਗੇ। ਕੋਈ ਇੱਕਾ ਦੁੱਕਾ ਥਾਂ ਤੇ ਦੱਖਣੀ ਪੰਜਾਬ ਦੇ ਵਿੱਚ ਕਿਤੇ ਹੋ ਸਕਦਾ, ਉਹ ਕੀ ਫਾਜ਼ਿਲਕਾ ਹੋਊ ਜਾਂ ਮੁਕਤਸਰ ਸਾਹਿਬ ਜਾਂ ਬਠਿੰਡਾ ਜਾਂ ਮਾਨਸਾ, ਇਹਨਾਂ ਦੇ ਵਿੱਚ ਕੋਈ ਇੱਕ ਅੱਧੀ ਜਗ੍ਹਾ ਹੋ ਸਕਦੀ ਆ, ਜਾਂ ਦੱਖਣੀ ਜਾਂ ਦੱਖਣ ਪੱਛਮੀ ਰਾਜਸਥਾਨ ਦੇ ਕੋਈ ਇੱਕ ਅੱਧਾ ਹਰਿਆਣੇ ਦਾ ਜ਼ਿਲ੍ਹਾ ਹੋ ਸਕਦਾ ਗਾ। 18 ਫਰਵਰੀ ਇਸ ਸਿਸਟਮ ਦਾ ਮੇਨ ਦਿਨ ਹੋਊਗਾ। 18 ਫਰਵਰੀ ਨੂੰ ਜੇਕਰ ਦੁਪਹਿਰ ਤੱਕ ਧੁੱਪ ਲੱਗ ਜਾਂਦੀ ਹੈ, ਖਾਸ ਤੌਰ ਤੇ ਰਾਜਸਥਾਨ ਦੇ ਵਿੱਚ, ਤਾਂ ਰਾਜਸਥਾਨ ਦੇ ਕਈ ਖੇਤਰਾਂ ਦੇ ਵਿੱਚ ਜਿਹੜਾ ਗੜੇਮਾਰ ਹੋਣ ਦੇ ਆਸਾਰ 18 ਤਰੀਕ ਨੂੰ ਬਣਦੇ ਜਾਪ ਰਹੇ ਨੇਗੇ। ਇਹ ਸਿਸਟਮ ਇਦਾਂ ਦਾ ਹੋਊਗਾ ਕਿ ਜੇਕਰ ਦੁਪਹਿਰ ਤੋਂ ਬਾਅਦ ਐਕਟਿਵ ਹੁੰਦਾ 18 ਤਰੀਕ ਨੂੰ, ਤਾਂ ਕਈ ਖੇਤਰਾਂ ਦੇ ਵਿੱਚ ਸੁੱਕੀ ਗੜੇਮਾਰ ਰਾਜਸਥਾਨ ਦੇ ਵਿੱਚ ਵੇਖਣ ਨੂੰ ਮਿਲ ਸਕਦੀ ਆ। ਕਹਿਣ ਤੋਂ ਭਾਵ ਟਨ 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 ਇਸ ਤਰ੍ਹਾਂ ਗੜੇ ਡਿੱਗਦੇ ਦਿਖਾਈ ਦੇਣਗੇ। ਮੀਂਹ ਹੋ ਸਕਦਾ ਉਸ ਤੋਂ ਬਾਅਦ ਕੋਈ 5 ਮਿੰਟ 7 ਮਿੰਟ ਛਰਾਟਾ ਪਾ ਜਾਵੇ, ਇੰਨੇ ਕੁ ਆਸਾਰ ਹੋਣਗੇ।
ਰਾਜਸਥਾਨ ਦੇ ਵਿੱਚ ਲਹਿੰਦੇ ਵੱਲ ਦੇ ਜ਼ਿਲ੍ਹਿਆਂ ਦੇ ਨਾਲੋਂ ਜਿਹੜਾ ਚੜ੍ਹਦੇ ਵੱਲ ਦੇ ਇਲਾਕੇ ਨੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਗੜੇਮਾਰ ਜ਼ਿਆਦਾ ਹੋਣ ਦੇ ਆਸਾਰ ਬਣਦੇ ਜਾਪ ਰਹੇ ਨੇ। ਕਹਿਣ ਤੋਂ ਭਾਵ ਗੰਗਾਨਗਰ, ਬੀਕਾਨੇਰ, ਜੈਸਲਮੇਰ, ਇਹਨਾਂ ਖੇਤਰਾਂ ਦੇ ਵਿੱਚ ਘੱਟ ਆਸਾਰ ਨੇ, ਪਰ ਸੈਂਟਰ ਤੇ ਚੜ੍ਹਦੇ ਵੱਲ ਦੇ ਜਿਹੜੇ ਜ਼ਿਲ੍ਹੇ ਨੇ, ਉਹਨਾਂ ਖੇਤਰਾਂ ਦੇ ਵਿੱਚ ਜ਼ਿਆਦਾ ਗੜੇਮਾਰ ਹੋਣ ਦੇ ਆਸਾਰ ਨੇ। 18 ਤਰੀਕ ਨੂੰ ਪੰਜਾਬ ਦੇ ਮਾਲਵਾ ਖੇਤਰ ਦੇ ਵਿੱਚ ਵੀ ਕਿਤੇ ਨਾ ਕਿਤੇ ਗੜੇਮਾਰ ਹੋਣ, ਗਰਜ ਲਿਸ਼ਕ ਹੋਣ ਤੇ ਟੁੱਟਵੇਂ ਰੂਪ ਦੇ ਵਿੱਚ ਕਿਤੇ ਕਿਤੇ ਛਰਾਟਾ ਪੈਣ ਦੇ ਆਸਾਰ ਜਾਪ ਰਹੇ ਨੇ। ਇਸੇ ਤਰ੍ਹਾਂ ਹੀ 18 ਤਰੀਕ ਨੂੰ ਹਰਿਆਣੇ ਦੇ ਜਿਹੜੇ ਦੱਖਣੀ ਇਲਾਕੇ ਨੇ, ਜਿਵੇਂ ਸਿਰਸਾ ਹੋਇਆ, ਫਤਿਹਾਬਾਦ ਹੋਇਆ, ਜੀਂਦ ਹੋਇਆ, ਹਿਸਾਰ ਹੋਇਆ, ਜਾਂ ਦਿੱਲੀ ਵੱਲ ਦੇ ਬਾਕੀ ਜ਼ਿਲ੍ਹੇ ਹੇਠਲੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜਾ ਕਿਤੇ ਨਾ ਕਿਤੇ ਗੜੇਮਾਰ ਹੋਣ ਦੇ ਆਸਾਰ, ਗਰਜ ਲਿਸ਼ਕ ਨਾਲ ਛਰਾਟਾ ਪੈਣ ਦੇ ਆਸਾਰ ਬਣਦੇ ਜਾਪ ਰਹੇ ਨੇਗੇ। ਜਿਹੜੇ ਹਰਿਆਣੇ ਦੇ ਬਾਕੀ ਕੇਂਦਰੀ ਤੇ ਉੱਤਰੀ ਜ਼ਿਲ੍ਹੇ ਨੇ, ਉਹਨਾਂ ਵਿੱਚ ਕੁਝ ਖਾਸ ਵਾਪਰਨ ਦੇ ਆਸਾਰ ਨਹੀਂ ਹੈਗੇ, ਪਰ ਮਾੜਾ ਮੋਟਾ ਕਿਤੇ ਗੜੇਮਾਰ ਜਾਂ ਮਾੜਾ ਮੋਟਾ ਕਿਤੇ ਛਰਾਟਾ ਪੈਣ ਦੇ ਆਸਾਰ ਨੇ। ਪੰਜਾਬ ਦੇ ਮਾਝਾ ਖੇਤਰ, ਦੁਆਬਾ ਖੇਤਰ, ਪੁਆਧ ਖੇਤਰ ਦੇ ਲਈ ਇਸ ਸਿਸਟਮ ਦੇ ਵਿੱਚੋਂ ਕੁਝ ਖਾਸ ਨਹੀਂ ਹੈਗਾ, ਪਰ ਫਿਰ ਵੀ ਜੇਕਰ ਕਿਤੇ ਮਾੜਾ ਮੋਟਾ ਹੀਟ ਕੰਮ ਕਰਦੀ ਹੈ ਤਾਂ ਮਾੜਾ ਮੋਟਾ ਲਿਮਟਿਡ ਇਲਾਕਿਆਂ ਦੇ ਵਿੱਚ ਕਿਤੇ ਹਲਕਾ ਛਰਾਟਾ ਪੈਣ ਦੇ ਆਸਾਰ 18 ਫਰਵਰੀ ਦੀ ਦੁਪਹਿਰ ਨੂੰ ਬਣ ਸਕਦੇ ਆ। ਪਹਾੜੀ ਖੇਤਰਾਂ ਦੇ ਵਿੱਚ ਇਸ ਸਿਸਟਮ ਦੇ ਵਿੱਚ ਕੁਝ ਨਹੀਂ ਹੈਗਾ, ਨਾ ਜੰਮੂ ਕਸ਼ਮੀਰ, ਨਾ ਹਿਮਾਚਲ, ਨਾ ਉੱਤਰਾਖੰਡ। ਹਲਕਾ ਫੁਲਕਾ ਕਿਤੇ ਮੀਂਹ ਪੈਣ ਦੇ ਆਸਾਰ ਉਹਨਾਂ ਖੇਤਰਾਂ ਦੇ ਵਿੱਚ ਬਣ ਸਕਦੇ ਆ। ਅਸਲ ਦੇ ਵਿੱਚ ਸਿਸਟਮ ਥੱਲੇ ਨੂੰ ਜ਼ਿਆਦਾ ਝੁਕ ਰਿਹਾ, ਸੋ ਇਸ ਕਰਕੇ ਇਹਦਾ ਬਹੁਤਾ ਅਸਰ ਜਿਹੜਾ ਰਾਜਸਥਾਨ ਦੇ ਕੇਂਦਰੀ ਖੇਤਰ, ਰਾਜਸਥਾਨ ਦੇ ਪੂਰਬੀ ਖੇਤਰ ਤੇ ਨਾਲ ਲੱਗਦੇ ਮੱਧ ਪ੍ਰਦੇਸ਼ ਦੇ ਖੇਤਰਾਂ ਦੇ ਉੱਪਰ ਪੈਣ ਦੇ ਆਸਾਰ ਨੇ। ਮੱਧ ਪ੍ਰਦੇਸ਼ ਦੇ ਵਿੱਚ ਵੀ ਕਈ ਥਾਵਾਂ ਤੇ ਜਿਹੜੀ ਗੜੇਮਾਰ ਹੋਣ ਦੇ ਆਸਾਰ ਅਗਲੇ 24 ਘੰਟਿਆਂ ਦੇ ਦੌਰਾਨ, ਖਾਸ ਤੌਰ ਤੇ 18 ਤਰੀਕ ਨੂੰ ਹੋਣ ਦੇ ਆਸਾਰ ਜਿਹੜਾ ਬਣਦੇ ਜਾਪ ਰਹੇ ਨੇ। ਤਾਪਮਾਨ ਜੇ ਸਿੱਧੀ ਜਿਹੀ ਗੱਲ ਇਹ ਹੈ ਕਿ ਜਿਹੜੇ ਇਲਾਕਿਆਂ ਦੇ ਵਿੱਚ ਅੱਜ ਤਾਪਮਾਨ 30 ਡਿਗਰੀ ਸੈਲਸੀਅਸ ਤੋਂ ਪਾਰ ਸੀ ਤੇ ਜਿਹੜੇ ਇਲਾਕਿਆਂ ਦੇ ਵਿੱਚ ਕੱਲ੍ਹ ਵੀ 30 ਡਿਗਰੀ ਸੈਲਸੀਅਸ ਤੋਂ ਪਾਰ ਰਹਿ ਗਿਆ, ਉਹਨਾਂ ਖੇਤਰਾਂ ਦੇ ਵਿੱਚ ਗੜੇਮਾਰ ਹੋਣ ਦੇ ਆਸਾਰ ਜ਼ਿਆਦਾ ਬਣ ਸਕਦੇ ਆ, ਕਿਉਂਕਿ ਉੱਪਰਲੇ ਪੱਧਰ ਤੇ ਇਹਦਾ ਸਰਕੂਲੇਸ਼ਨ ਓਨਾ ਸਟਰੋਂਗ ਨਹੀਂ ਹੈਗਾ ਸਿਸਟਮ ਦਾ, ਇਹਨੂੰ ਪੁਰੇ ਦੀ ਸਪੋਰਟ ਵੀ ਓਨੀ ਸਟਰੋਂਗ ਨਹੀਂ ਹੈਗੀ। ਅੱਜ ਵੀ ਕੋਈ ਖਾਸ ਪੁਰਾ ਨਹੀਂ ਚੱਲਿਆ, ਕੱਲ੍ਹ ਨੂੰ ਹਲਕਾ ਫੁਲਕਾ ਚੱਲੂਗਾ, ਪਰ ਬਹੁਤੀ ਸਪੀਡ ਫੜਦਾ ਜਾਪ ਨਹੀਂ ਰਿਹਾ। ਸੋ ਇਸ ਸਿਸਟਮ ਦੇ ਵਿੱਚ ਹੀਟ ਦਾ ਮੇਨ ਰੋਲ ਰਹਿ ਸਕਦਾ। ਜਿੱਥੇ ਵੀ 17 ਦੀ ਦੁਪਹਿਰ ਤੋਂ ਲੈ ਕੇ 17 ਦੀ ਸ਼ਾਮ ਦੇ ਵਿਚਕਾਰ, ਜਿੱਥੇ ਵੀ 18 ਦੀ ਦੁਪਹਿਰ ਤੋਂ ਲੈ ਕੇ 18 ਫਰਵਰੀ ਦੀ ਸ਼ਾਮ ਦੇ ਵਿਚਕਾਰ ਬੱਦਲ ਬਣੂਗਾ, ਉੱਥੇ ਗਰਜ ਲਿਸ਼ਕ ਹੋਊ ਤੇ ਉੱਥੇ ਗੜੇਮਾਰ ਹੋਣ ਦੇ ਆਸਾਰ ਹੋਣਗੇ ਹੋਣਗੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਬਾਵਜੂਦ ਗੜੇਮਾਰ ਦੇ ਇਹ ਸਿਸਟਮ ਮੀਂਹ ਬਹੁਤ ਘੱਟ ਖੇਤਰਾਂ 'ਚ ਦੇ ਕੇ ਜਾਊਗਾ ਤੇ ਮੀਂਹ ਕੋਈ ਅਜਿਹਾ ਪੈਣ ਦੇ ਆਸਾਰ ਨਹੀਂ ਜਾਪ ਰਹੇ ਹੈਗੇ ਕਿ ਫਸਲਾਂ ਦੀ ਪਿਆਸ ਬੁੱਝੇ ਜਾਂ ਕਿਤੇ ਫਸਲਾਂ ਦਾ ਖਰਾਬਾ ਹੋ ਜਾਵੇ। ਗੜੇਮਾਰ ਜ਼ਰੂਰ ਛੋਟੇ ਰੂਪ ਦੇ ਵਿੱਚ, ਘੱਟਵੇਂ ਰੂਪ ਦੇ ਵਿੱਚ ਕਿਤੇ ਨਾ ਕਿਤੇ ਮਾੜਾ ਮੋਟਾ ਨੁਕਸਾਨ ਕਰ ਸਕਦੀ ਆ। ਓਵਰਆਲ ਕੋਈ ਬਹੁਤੇ ਵੱਡੇ ਤਰ੍ਹਾਂ ਦਾ ਇਹ ਸਿਸਟਮ ਨਹੀਂ ਹੈਗਾ। ਸੋ ਪੰਜਾਬ ਦੇ ਵਿੱਚ ਜੇਕਰ ਤੁਹਾਨੂੰ ਲੱਗਦਾ ਕਿ ਦੁਬਾਰੇ ਤੁਹਾਡੀ ਪਾਣੀ ਦੀ ਵਾਰੀ 5-7 ਦਿਨਾਂ ਬਾਅਦ ਆਊਗੀ ਤੇ ਹੁਣ ਚੱਲ ਰਹੀ ਆ, ਤਾਂ ਤੁਸੀਂ ਉਹਨੂੰ ਚੱਲਦਾ ਰਹਿਣ ਦੇ ਸਕਦੇ ਹੋਗੇ। ਤੇ ਮਾਝਾ, ਦੁਆਬਾ, ਪੁਆਧ, ਉੱਤਰੀ ਹਰਿਆਣਾ ਦੇ ਵਿੱਚ ਤਾਂ ਕੋਈ ਐਡਾ ਫਿਕਰ ਕਰਨ ਦੀ ਲੋੜ ਵੀ ਜਿਹੜਾ ਨਹੀਂ ਜਾਪ ਰਹੀ। ਸੋ ਮੀਂਹ ਵਾਲੇ ਪੱਖ ਤੋਂ, ਗੜੇਮਾਰ ਵਾਲੇ ਪੱਖ ਤੋਂ ਇੰਨਾ ਕੁ ਅਪਡੇਟ ਆ ਕਿ ਆਉਂਦੇ 48 ਘੰਟਿਆਂ ਦੇ ਦੌਰਾਨ ਇੱਕ ਸਿਸਟਮ ਉੱਤਰ ਪੱਛਮੀ ਭਾਰਤ ਨੂੰ ਪ੍ਰਭਾਵਿਤ ਕਰਨ ਜਾ ਰਿਹਾ, ਜਿਹਦਾ ਮੁੱਖ ਤੌਰ ਤੇ ਅਸਰ 18 ਦੀ ਦੁਪਹਿਰ ਨੂੰ ਵੇਖਣ ਨੂੰ ਮਿਲ ਸਕਦਾਗਾ। 19 ਦੀ ਸਵੇਰ ਇੱਕ ਵਾਰੀ ਫੇਰ ਠੰਡੀ ਹੋਊ, 20 ਦੀ ਸਵੇਰ ਇੱਕ ਵਾਰੀ ਫੇਰ ਠੰਡੀ ਹੋਊਗੀ। ਮਾਰਚ ਅਪ੍ਰੈਲ ਦੇ ਦੌਰਾਨ ਵੀ ਜੇਕਰ ਲਗਾਤਾਰ ਪੱਛਮੀ ਸਿਸਟਮ ਆਉਂਦੇ ਰਹੇ ਤਾਂ ਹਵਾਵਾਂ ਗੋਤਾ ਖਾਂਦੀਆਂ ਰਹਿਣਗੀਆਂ, ਜਿਹਦੇ ਨਾਲ ਦਿਨ ਦੇ ਤਾਪਮਾਨ ਥੋੜ੍ਹਾ ਜਿਹਾ ਥੱਲੇ ਬਣੇ ਰਹਿ ਸਕਦੇ ਨੇ। ਜੇਕਰ ਸਿਸਟਮ ਮਨਫੀ ਹੋ ਗਏ, ਫਿਰ ਦਿਨ ਦੇ ਤਾਪਮਾਨ ਉੱਪਰ ਜਾ ਸਕਦੇ ਨੇ, ਪਰ ਅਸਾਰ ਇਹੋ ਹੀ ਜਾਪ ਰਹੇ ਨੇ ਕਿ ਮਾਰਚ ਅਪ੍ਰੈਲ ਦੇ ਦੌਰਾਨ ਵੀ ਬੈਕ ਟੂ ਬੈਕ ਜਿਹੜੇ ਪੱਛਮੀ ਸਿਸਟਮ ਆਉਂਦੇ ਰਹਿਣਗੇ ਤੇ ਦਿਨ ਦੇ ਤਾਪਮਾਨ ਸ਼ਾਇਦ ਕੋਈ ਜ਼ਿਆਦਾ ਉੱਪਰ ਨਾ ਜਾਣ। ਸੋ ਮਿਲਦੇ ਹਾਂ, ਦੇਖਦੇ ਹਾਂ ਕੱਲ੍ਹ ਨੂੰ ਕਿਹੜੇ-ਕਿਹੜੇ ਖੇਤਰਾਂ ਦੇ ਵਿੱਚ ਮਾੜੀ ਮੋਟੀ ਗਰਜ ਲਿਸ਼ਕ ਹੁੰਦੀ ਹੈ ਤੇ 18 ਨੂੰ ਥੋੜ੍ਹਾ ਜਿਹਾ ਵੱਧਵੇਂ ਖੇਤਰਾਂ ਦੇ ਵਿੱਚ ਕਿੱਥੇ-ਕਿੱਥੇ ਹੁੰਦੀ ਹੈ। ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਅਗਰ ਤੁਹਾਡਾ ਕੋਈ ਸਵਾਲ ਹੈ ਤਾਂ ਮੈਸੇਂਜਰ ਤੇ ਸਾਨੂੰ ਮੈਸੇਜ ਕਰ ਸਕਦੇ ਹੋ, ਇੰਸਟਾਗ੍ਰਾਮ ਤੇ ਜਾਂ ਫੇਸਬੁੱਕ ਤੇ, ਤਾਂ ਸਾਡੀ ਟੀਮ ਤੁਹਾਡੇ ਸਵਾਲ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰੂਗੀ। ਸਿਸਟਮ ਪਹਿਲਾਂ ਵੀ ਆਉਂਦੇ ਰਹੇ ਨੇ, ਸਿਸਟਮ ਅੱਗੇ ਵੀ ਆਉਂਦੇ ਰਹਿਣਗੇ। ਆਪਣੇ ਜਦੋਂ ਕਣਕ ਦੀ ਫਸਲ ਪੱਕ ਕੇ ਚੰਗੀ ਤਰ੍ਹਾਂ ਤਿਆਰ ਹੋਊਗੀ, ਉਦੋਂ ਆਪਣੇ ਵੀ ਵੱਡੇ ਪੱਧਰ ਤੇ ਗੜੇਮਾਰੀ ਵਾਲਾ ਕੋਈ ਇੱਕ ਅੱਧਾ ਸਿਸਟਮ ਆ ਸਕਦਾ, ਇਦਾਂ ਦੇ ਅਸਾਰ ਵੀ ਬਣਨਗੇ, ਕਿਉਂਕਿ ਪਿਛਲੇ 5-10 ਸਾਲਾਂ ਦੇ ਦੌਰਾਨ ਇਦਾਂ ਵਾਪਰਦਾ ਰਿਹਾ ਤਾਂ ਐਤਕੀ ਵੀ ਉਹ ਅਸਾਰ ਬਣ ਸਕਦੇ ਹੈਗੇ।